ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਪਹਿਲੀ ਗੱਲ ਤੁਹਾਨੂੰ ਕਰਨ ਨਾਲ ਮਿਲਾਉਂਦੇ। ਅੱਜ ਕਰਨ ਆਇਆ ਨਾਨਕਿਆਂ ਤੋਂ। ਤੁਹਾਨੂੰ ਪਤਾ ਕਰਨ ਦੇ ਮਾਮੇ ਦੇ ਸੱਟ ਵੱਜੀ ਹੋਈ ਕਰਕੇ ਉੱਥੇ ਸੀਗਾ। ਇੱਕ ਇਹਦਾ ਪੇਪਰ ਆ ਕੱਲ੍ਹ ਨੂੰ ਮੈਥ ਦਾ, ਤੇ ਇਹਨੂੰ ਵਿਸ਼ ਕਰੋ ਵੀ ਕੱਲ੍ਹ ਨੂੰ ਇਹਦਾ ਪੇਪਰ ਬਿਲਕੁਲ ਠੀਕ ਠਾਕ ਹੋਵੇ। ਆਹ ਦੇਖੋ ਕਰਨ ਬੈਠਾ, ਹਾਏ ਹੋਏ ਕਰਦੇ, ਮੂੰਹ ਬੰਦ ਕਰੀ ਬੈਠਾ ਕਰਨ ਅੱਜ ਤਾਂ। ਇਹ ਅੱਜ ਹੀ ਆਇਆ, 3-4 ਦਿਨ ਹੋ ਗਏ ਨਾਨਕੇ ਸੀਗਾ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆਪਣੇ ਰਸੋਈ ਦੇ ਰਿਲੇਟਡ ਹੀ ਫੇਰ, ਹਨਾ। ਰਸੋਈ 'ਚ ਆਪਾਂ ਸੂਜੀ ਹੁੰਦੀ ਹੈ ਜਿਹੜੀ ਪ੍ਰਸ਼ਾਦ ਬਣਾਉਣ ਵਾਲੀ, ਹਨਾ। ਉਹ ਪਤਾ ਕੀ ਹੈ, ਸੂਜੀ ਉਹਨੂੰ ਸੁੰਡੀ ਪੈ ਜਾਂਦੀ ਆ ਜਦੋਂ ਆਪਾਂ ਲਿਆ ਕੇ ਰੱਖ ਲੈਂਦੇ ਹਾਂ, ਆਪਾਂ ਸਟੋਰ ਕਰ ਰੱਖ ਲੈਂਦੇ ਹਾਂ ਵੀ ਚੱਲ ਫੇਰ ਬਣਾ ਲਾਂਗੇ, ਜੇ ਕਈ ਵਾਰ ਆਇਆ ਗਿਆ ਹੁੰਦਾ, ਆਪਾਂ ਨੂੰ ਐਂ ਹੁੰਦਾ ਵੀ ਘਰੇ ਚੀਜ਼ ਪਈ ਹੈ, ਛੇਤੀ ਛੇਤੀ ਨਾ ਪ੍ਰਸ਼ਾਦ ਵਗੈਰਾ ਭੋਗ ਬਣ ਜਾਂਦਾ ਹੈ। ਬਟ ਉਹਨੂੰ ਕੀ ਕਰੀਏ, ਜਦੋਂ ਲਿਆਉਂਦੇ ਆ ਉਹਦੇ ਲਿਆਉਣ ਤੋਂ ਬਾਅਦ ਸੁੰਡੀ ਪੈ ਜਾਂਦੀ, ਥੋੜ੍ਹੇ ਟਾਈਮ ਬਾਅਦ ਖਰਾਬ ਹੋ ਜਾਂਦੀ ਹੈ। ਉਹ ਤੁਹਾਨੂੰ ਆਈਡੀਆ ਦੱਸਦੇ ਆ ਵੀ ਜਿਹਦੇ ਨਾਲ ਤੁਸੀਂ ਲਿਆ ਕੇ ਸਟੋਰ ਕਰਕੇ ਰੱਖ ਸਕਦੇ ਆ ਸਾਲ 6 ਮਹੀਨੇ, ਹਨਾ, ਸਾਲ 6 ਮਹੀਨੇ, ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਬਿਲਕੁਲ ਵੀ ਸੁੰਡੀ ਨਹੀਂ ਪਊਗੀ। ਆਜੋ ਤੁਹਾਨੂੰ ਤਰੀਕਾ ਦੱਸੀਏ, ਬਹੁਤ ਹੀ ਆਸਾਨ ਜਿਹਾ ਤਰੀਕਾ। ਹਾਂਜੀ, ਇੱਧਰ ਆਪਾਂ ਸੂਜੀ ਲੈ ਲਈ ਆ। ਇਹ ਸੂਜੀ ਤੁਸੀਂ ਛਾਣ ਲਿਓ। ਮੇਰੀ ਸੂਜੀ ਛਾਣੀ ਹੋਈ ਸੀਗੀ, ਬਿਲਕੁਲ ਸਾਫ਼ ਸੀ, ਪਹਿਲਾਂ ਛਾਣ ਕੇ ਰੱਖੀ ਹੋਈ ਸੀ। ਹੁਣ ਆਪਾਂ ਤੁਹਾਨੂੰ ਸਟੋਰ ਕਰਨ ਦਾ ਤਰੀਕਾ ਦੱਸਦੇ ਆਂ ਵੀ ਜਿਹਨਾਂ ਸੂਜੀ ਖਰਾਬ ਨਹੀਂ ਹੁੰਦੀ ਗੀ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ, ਹਨਾ। ਆਜੋ ਤੁਹਾਨੂੰ ਦਿਖਾਈਏ ਸੂਜੀ ਨੂੰ ਸਟੋਰ ਕਰਨ ਦਾ ਤਰੀਕਾ। ਦੇਖੋ ਸੂਜੀ, ਇਹਨੂੰ ਆਪਾਂ ਸਟੋਰ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਾਂ ਇੱਧਰ ਫਰਾਈ ਪੈਨ ਲੈ ਲਿਆ, ਫਰਾਈ ਪੈਨ ਲੈ ਲੈਣਾ, ਇਹਨੂੰ ਆਪਾਂ ਕਰ ਲਿਆ ਔਨ। ਫਰਾਈ ਪੈਨ 'ਚ ਮਾੜਾ ਮੋਟਾ ਪਾਣੀ ਉਹ ਸੁੱਕ ਜਾਵੇ, ਫਿਰ ਤੁਹਾਨੂੰ ਦੱਸਦੇ ਆਪਾਂ ਸਟੋਰ ਕਰਨ ਦਾ ਤਰੀਕਾ। ਹਾਂਜੀ, ਇਹਦਾ ਪਾਣੀ ਸੁੱਕ ਚੁੱਕਿਆ। ਹੁਣ ਆਪਾਂ ਕੀ ਕਰਨੀ, ਜਿਹੜੀ ਆਪਣੇ ਕੋਲ ਆਹ ਵਾਲੀ ਸੂਜੀ ਆ ਨਾ, ਆਪਾਂ ਇਹਦੇ ਵਿੱਚ ਪਾ ਦੇਣੀ ਆ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਹਲਕਾ ਜਿਹਾ ਗਰਮ ਕਰਨਾ, ਭੁੰਨਣੀ ਨਹੀਂ, ਆਪਾਂ ਇਹਨੂੰ ਗਰਮ ਕਰਨਾ ਸੂਜੀ ਨੂੰ। ਪਹਿਲਾਂ ਆਪਾਂ ਮਾੜਾ ਜਿਹਾ ਗਰਮ ਕਰ ਲਈਏ ਸੂਜੀ ਨੂੰ, ਆਪਾਂ ਪੂਰੀ ਪਿਓਰ ਭੁੰਨਣੀ ਨਹੀਂ ਸੂਜੀ, ਬਸ ਹਲਕੀ ਜਿਹੀ ਜਦੋਂ ਗਰਮ ਹੋ ਗਈ ਨਾ, ਠੰਡੀ ਹਲੇ, ਜਦੋਂ ਗਰਮ ਹੋ ਗਈ ਉਹ। ਹਾਂਜੀ, ਆਪਣੀ ਜਿਹੜੀ ਸੂਜੀ ਆ ਉਹ ਗਰਮ ਹੋ ਚੁੱਕੀ ਆ, ਭੁੰਨਣੀ ਨਹੀਂ ਸੀ, ਸਿਰਫ ਆਪਾਂ ਗਰਮ ਹੀ ਕਰਨੀ ਸੀ। ਗਰਮ ਹੋ ਚੁੱਕੀ, ਹੁਣ ਆਪਾਂ ਇਹਨੂੰ ਕਰ ਦੇਣਾ ਬੰਦ। ਤੇ ਹੁਣ ਆਪਾਂ ਕੀ ਕਰਨਾ, ਇੱਕ ਡੱਬਾ ਲੈਣਾ ਇੱਦਾਂ ਦਾ, ਇੱਦਾਂ ਦਾ ਕੰਟੇਨਰ ਲੈਣਾ ਜਿਹਦੇ 'ਚ ਆਪਾਂ ਇਹਨੂੰ ਹਨਾ ਵੀ ਬੰਦ ਕਰਕੇ ਰੱਖ ਸਕੀਏ। ਸਾਰੀ ਸੂਜੀ ਆਪਾਂ ਇਹਦੇ ਵਿੱਚ ਕੱਢ ਦੇਣੀ ਆ, ਆਹ ਕੰਟੇਨਰ ਦੇ ਪਹਿਲਾਂ ਆਪਾਂ ਕੱਢ ਦਈਏ। ਸਾਰੀ ਸੂਜੀ ਆ ਜਿਹੜੀ ਆਪਾਂ ਇਹ ਕੰਟੇਨਰ ਦੇ ਵਿੱਚ ਕੱਢਤੀ ਆ। ਹੁਣ ਆਪਾਂ ਕੀ ਕਰਨਾ, ਕੰਟੇਨਰ ਦਾ ਲਾ ਦੇਣਾ ਢੱਕਣ, ਬੰਦ ਹੋ ਗਿਆ, ਕਿਤੋਂ ਹਵਾ ਨਹੀਂ ਪੈਣੀ। ਇਹਨੂੰ ਆਪਾਂ ਰੱਖ ਦੇਣਾ ਫਰੀਜ਼ਰ ਦੇ ਵਿੱਚ, ਫਰਿੱਜ 'ਚ ਰੱਖ ਦੇਣਾ ਤੇ ਆਪਣੀ ਸੂਜੀ ਬਿਲਕੁਲ ਖਰਾਬ ਨਹੀਂ ਹੋਊਗੀ, ਨਾ ਇਹਨੂੰ ਲੱਗੂਗੀ ਸੁੰਡੀ। ਠੀਕ ਹੈ ਕਿ ਨਹੀਂ?
ਹਾਂਜੀ, ਜੇਕਰ ਤੁਹਾਨੂੰ ਮੇਰਾ ਆਈਡੀਆ ਸੂਜੀ ਨੂੰ ਆਪਾਂ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹਾਂ, ਜੇ ਤੁਹਾਨੂੰ ਆਈਡੀਆ ਮੇਰਾ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰ ਭੈਣ ਸਾਰੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਪੋਰਟ ਕਰਦੇ ਹੋ ਨਾ ਸਾਨੂੰ, ਤੁਹਾਡੇ ਹੌਸਲੇ ਨਾਲ ਹੀ ਅਸੀਂ ਤੁਰੇ ਫਿਰਦੇ ਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.